ਕਹਾਣੀ ਸੁਪਨੇ ਦੀ ਉਡਾਨ। ਇੱਕ ਛੋਟੇ ਜਿਹੇ ਪਿੰਡ ਦੀ ਕੁੜੀ ਸੀ, ਜਿਹਦਾ ਨਾਮ ਸੀ ਮੀਰਾ। ਮੀਰਾ ਹਮੇਸ਼ਾ ਤਾਰਿਆਂ ਵਾਂਗ ਬੜੇ ਸੁਪਨੇ ਵੇਖਦੀ ਸੀ। ਉਹ ਰਾਤ ਨੂੰ ਛੱਤ 'ਤੇ ਚੜ੍ਹ ਕੇ ਤਾਰਿਆਂ ਵੱਲ ਵੇਖਦੀ ਰਹਿੰਦੀ, ਸੋਚਦੀ ਕਿ ਇੱਕ ਦਿਨ ਉਹ ਵੀ ਵੱਡੀ ਹੋ ਕੇ ਆਪਣੇ ਪਿੰਡ ਤੋਂ ਬਾਹਰ ਜਾਵੇਗੀ, ਕੁਝ ਵੱਡਾ ਕਰੇਗੀ। ਪਰ ਪਰਿਵਾਰ ਦੀਆਂ ਪਾਬੰਦੀਆਂ ਅਤੇ ਗਰੀਬੀ ਦੇ ਕਾਰਨ ਉਹਦੇ ਸੁਪਨੇ ਹਮੇਸ਼ਾ ਉਸਦੇ ਦਿਲ ਵਿੱਚ ਹੀ ਦੱਬ ਕੇ ਰਹਿ ਜਾਂਦੇ। ਇੱਕ ਰਾਤ ਮੀਰਾ ਨੇ ਸੁਪਨੇ ਵਿੱਚ ਦੇਖਿਆ ਕਿ ਉਹ ਆਸਮਾਨ ਵਿੱਚ ਉੱਡ ਰਹੀ ਹੈ, ਪਰ ਉਹਨਾਂ ਦੇ ਪੰਖ ਉਸਦੇ ਆਪਣੇ ਦਿਲ ਤੇ ਵਿਸ਼ਵਾਸ ਨਾਲ ਬਣੇ ਹੋਏ ਹਨ। ਜਿੱਥੇ ਵੀ ਉਹ ਵਿਸ਼ਵਾਸ ਕਰਦੀ, ਉਹ ਉੱਥੇ ਉੱਡ ਸਕਦੀ ਸੀ। ਜੇਕਰ ਉਹ ਡਰ ਜਾਂਦੀ, ਪੰਖ ਮੁੱਕ ਜਾਂਦੇ। ਸਵੇਰੇ ਜਦ ਮੀਰਾ ਉੱਠੀ, ਉਸ ਨੂੰ ਸਮਝ ਆਈ ਕਿ ਜ਼ਿੰਦਗੀ ਵਿੱਚ ਅਸਲ ਉਡਾਨ ਪੰਖਾਂ ਨਾਲ ਨਹੀਂ, ਵਿਸ਼ਵਾਸ ਨਾਲ ਹੁੰਦੀ ਹੈ। ਉਸ ਨੇ ਨਿਰਣਾ ਲਿਆ ਕਿ ਹੁਣ ਆਪਣੇ ਸੁਪਨਿਆਂ ਨੂੰ ਦੱਬੇਗੀ ਨਹੀਂ। ਉਹ ਪੜ੍ਹਾਈ ਵਿੱਚ ਜੁਟ ਗਈ, ਆਪਣੇ ਪਿੰਡ ਦੀ ਪਹਿਲੀ ਕੁੜੀ ਬਣੀ ਜੋ ਸ਼ਹਿਰ ਜਾ ਕੇ ਉੱਚੀ ਪੜ੍ਹਾਈ ਕੀਤੀ। ਕਈ ਸਾਲਾਂ ਬਾਅਦ ਜਦ ਉਹ ਮੁੜ ਪਿੰਡ ਪਰਤੀ, ਉਸ ਦਾ ਸਵਾਗਤ ਹੀਰੋ ਵਾਂਗ ਹੋਇਆ। ਮੀਰਾ ਨੇ ਸਿੱਖ ਲਿਆ ਸੀ ਕਿ ਸੁਪਨੇ ਉਹੀ ਸੱਚ ਹੁੰਦੇ ਹਨ, ਜਿਨ੍ਹਾਂ ਉੱਤੇ ਅਸੀਂ ਵਿਸ਼ਵਾਸ ਕਰੀਏ।